ਤੁਸੀਂ ਦੇਖ ਰਹੇ Pro Channel two Tv, ਮੈਂ ਵਿਜੇ ਕੁਮਾਰ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੋਈ ਹੈ ਔਰ ਜਿਮਨੀ ਚੋਣ ਤੋਂ ਬਾਅਦ ਦੇਖਣ ਨੂੰ ਮਿਲਿਆ ਕਿ ਤਰਨਤਾਰਨ ਦੇ ਵਿੱਚ ਹੋਰ ਕੁਝ ਚੀਜ਼ ਨਜ਼ਰ ਨਹੀਂ ਆ ਰਹੀ, ਸਿਰਫ ਫਲੈਕਸੀ ਬੋਰਡ ਨਜ਼ਰ ਆ ਰਹੇ। ਹਰ ਕੋਈ ਆਪਣਾ ਆਪਣਾ ਜ਼ੋਰ ਲਗਾ ਰਿਹਾ ਹੈ ਟਿਕਟ ਲੈਣ ਵਾਸਤੇ, ਜਿੱਤਣ ਵਾਸਤੇ। ਸਾਡੇ ਨਾਲ ਹੈਗੇ ਨੇ ਗੁਰਦੇਵ ਸਿੰਘ ਸੰਧੂ, ਜੋ ਕਿ ਬਹੁਤ ਹੀ ਸੀਨੀਅਰ ਨੇ ਔਰ ਉਸ ਦੇ ਨਾਲ ਨਾਲ ਇਹ ਪੂਰੀ ਸਿਆਸਤ ਵੀ ਜਾਣਦੇ ਨੇ। ਕਿਸ ਤਰ੍ਹਾਂ ਲੋਕਾਂ ਨਾਲ ਰਹਿਣਾ, ਕਿਸ ਤਰ੍ਹਾਂ ਵਿਚਰਨਾ, ਇਹਨਾਂ ਨੂੰ ਵੀ ਬਖੂਬੀ ਪਤਾ ਹੈਗਾ ਵਾ। ਇਹ ਸਰ, ਸਵਾਗਤ ਹੈ ਜੀ ਸਾਡੇ ਚੈਨਲ ਤੇ।
ਤੁਹਾਡਾ ਵੀ ਵਿਜੇ ਜੀ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਜੀ।
ਇਹ ਸਰ, ਜਿਮਨੀ ਚੋਣ ਆ ਗਈ, ਇਹ ਤੇ ਤੈਅ ਹੈ ਕਿ ਹੁਣ ਜਿਮਨੀ ਚੋਣ ਹੋਵੇਗੀ। ਸਰ, ਕਿਸ ਤਰ੍ਹਾਂ ਵੇਖਦੇ ਜੋ ਕਿ ਕਾਫੀ ਫਲੈਕਸੀ ਬੋਰਡ ਸ਼ਹਿਰ 'ਚ ਭਰੇ ਪਏ ਨੇ ਔਰ ਇਹੋ ਦੇਖਦਾ ਪਿਆ ਲੋਕ ਕਹਿੰਦੇ ਕਿ ਆਹ ਚਿਹਰਾ, ਉਹ ਚਿਹਰਾ, ਉਹ ਚਿਹਰਾ, ਉਹ ਚਿਹਰਾ, ਤੁਹਾਡੇ ਫਲੈਕਸੀ ਬੋਰਡ ਵੀ ਲੱਗੇ ਨੇ, ਪਰ ਵੇਖਣ ਨੂੰ ਮਿਲਦਾ ਕਿ ਦੋ ਚਿਹਰੇ ਤੇ ਬਹੁਤ ਜ਼ਿਆਦਾ ਤਰਨਤਾਰਨ ਦੇ ਵਿੱਚ ਇਸ ਚੀਜ਼ ਨੂੰ ਆ, ਗੁਰਸੇਵਕ ਸਿੰਘ ਔਲਖ ਤੇ ਗੁਰਦੇਵ ਸਿੰਘ ਸੰਧੂ, ਬਸ ਦੋ ਹੀ ਨਾਂ ਆਉਂਦੇ ਪਏ ਨੇ। ਅਸੀਂ ਵਿਖਾਵਾ ਨਹੀਂ ਕਰਾਂਗੇ, ਅਸੀਂ ਵਿਖਾ ਰਹੇ ਹਾਂ।
ਬਿਲਕੁਲ ਜੀ, ਜਦੋਂ ਇਲੈਕਸ਼ਨਾਂ ਆਉਂਦੀਆਂ ਨਾ ਜੀ, ਹਰ ਬੰਦੇ ਨੇ ਆਪਣਾ ਆਪਣਾ ਜਦੋਂ ਦਾਅਵਾ ਰੱਖਿਆ ਤੇ ਉਹਨਾਂ ਫਲੈਕਸੀ ਬੋਰਡ ਜਿੰਨਾ ਕਿਸੇ ਦਮ ਹੈਗਾ ਉਹਨਾਂ ਲਾਉਣਾ, ਵੱਧ ਤੋਂ ਵੱਧ ਅਗਲਾ ਆਂਦਾ ਐਡ ਹੋਵੇ ਮੇਰੀ। ਤੇ ਮੇਰੇ ਨਾਲ ਮੈਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਸੁੱਖ ਵਾ ਕਿ ਮੈਂ ਇਕੱਲਾ ਨਹੀਂ ਲੱਗਾ ਜੀ, ਮੇਰੇ ਨਾਲ ਪੂਰਾ ਹਲਕਾ, ਚੰਗੇ ਚੰਗੇ ਮੋਹਤਬਰ ਬਾਹਰ ਤੋਂ ਵੀ ਲੋਕੀ ਦੇਸ਼ ਵਿਦੇਸ਼ ਬੈਠੇ ਵੀ ਮੇਰਾ ਸਾਥ ਦੇ ਰਹੇ ਆ। ਮੈਨੂੰ ਕਹਿ ਰਿਹਾ ਵੀ ਗੁਰਦੇਵ ਭਾਜੀ, ਤੁਸੀਂ ਪੁਰਾਣੇ ਸਮੇਂ 'ਚ ਪਹਿਲਾਂ ਮਿਹਨਤ ਕੀਤੀ, ਸੱਚ ਦਾ ਸਾਥ ਸੰਸਥਾ ਇੱਕ ਐਨ ਜੀ ਓ ਚਲਾਈ, ਉਹਨੂੰ ਲੋਕ ਬਹੁਤ ਪਸੰਦ ਕਰਦੇ ਆ, ਕਿਉਂਕਿ ਸਮਾਜ ਸੇਵਾ ਜਦੋਂ ਬੰਦਾ ਕਰਦਾ ਉਹ ਸਾਂਝਾ ਹੁੰਦਾ। ਤੇ ਅਸੀਂ ਸਮਾਜ ਸੇਵਾ ਜਿਹੜੀ ਉਹ ਪੰਜ ਚਾਰ ਸਾਲ ਪਹਿਲਾਂ ਤੋਂ ਸ਼ੁਰੂ ਕੀਤੀ ਸੀ ਪਾਰਟੀ ਆਰ ਆਮ ਆਦਮੀ ਰਾਜ ਚ ਆਉਣ ਤੋਂ। ਉਦੋਂ ਪੰਜ ਚਾਰ ਸਾਲ ਮੇਰੀ ਸੇਵਾ ਹੋ ਚੁੱਕੀ ਸੀ, ਸਾਰਾ ਹਲਕਾ, ਸਾਰੇ ਪੰਜਾਬ ਦੇ ਲੋਕ ਮੈਨੂੰ ਜਾਣਦੇ ਆ। ਉਸ ਤੋਂ ਬਾਅਦ ਸਾਨੂੰ ਦਿੱਲੀ ਵਾਲੀ ਪਾਰਟੀ ਦੀ ਜਿਹੜੀ ਆਪਣੀ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਟੀਮ ਨੇ ਸਾਡੇ ਨਾਲ ਕਨੈਕਟ ਕੀਤਾ ਵੀ ਤੁਸੀਂ, ਆਪਾਂ ਚੰਗੀ ਸਰਕਾਰ ਬਣਾਉਣ ਜਾ ਰਹੇ ਹਾਂ, ਤੁਸੀਂ ਸਾਡਾ ਸਾਥ ਦਿਓ। ਵਾਕਿਆ ਸਾਨੂੰ ਇਹਨਾਂ ਦਾ ਕੰਮਕਾਰ, ਗੱਲਬਾਤ, ਜਿਹੜੀ ਸਟਾਈਲ ਪਸੰਦ ਆਇਆ, ਅਸੀਂ ਸਾਰੀ ਐਨ ਜੀ ਓ ਨੇ ਸਾਥ ਇਹਨਾਂ ਦਾ ਦਿੱਤਾ ਤੇ ਅੱਜ ਵੀ ਅਸੀਂ ਉਹਨੂੰ ਬਹੁਤ ਮਾਣ ਦਿੱਤਾ ਸਰਕਾਰ ਨੇ। ਆਮ ਆਦਮੀ ਪਾਰਟੀ ਵਿੱਚੋਂ ਮੈਨੂੰ ਚੇਅਰਮੈਨ ਜੰਗਲਾਤ ਵਿਭਾਗ ਦਾ ਲਾਇਆ ਗਿਆ, ਵਾਈਸ ਚੇਅਰਮੈਨ ਲਾਇਆ ਗਿਆ। ਮੈਂ ਸੋਚਦਾ ਕਿ ਮੈਨੂੰ ਬਹੁਤ ਵਧੀਆ ਜਿਹੜਾ ਰੁਤਬਾ ਮਿਲਿਆ ਵਾ ਤੇ ਮੈਂ ਪਾਰਟੀ ਦੇ ਦਿਨ ਰਾਤ ਅਜੇ ਵੀ ਲੱਗਾ ਰਹਿੰਦਾ। ਜਿੱਥੇ ਵੀ ਕਿਤੇ ਬਾਹਰ ਸਟੇਟਾਂ 'ਚ ਭੇਜਦੇ ਆ, ਗੁਜਰਾਤ ਗਏ, ਐਮਪੀ ਗਏ, ਛੱਤੀਸਗੜ੍ਹ ਗਏ, ਹਰਿਆਣੇ ਗਏ, ਮਤਲਬ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਰਹੀ ਆ। ਮੈਂ ਲਗਭਗ ਕਹਿੰਦਾ ਵੀ ਸਾਨੂੰ ਤਿੰਨ ਸਾਢੇ ਤਿੰਨ ਸਾਲ ਸੱਤਾ 'ਚ ਆਇਆਂ ਨੂੰ ਹੋ ਗਏ, ਦੋ ਸਾਲ ਲਗਭਗ ਮੇਰੇ ਮਹੀਨੇ ਉਂਗਲਾਂ ਤੇ ਗਿਣੇ ਮੈਂ ਬਾਹਰ ਲਾਏ ਆ। ਇਸ ਕਰਕੇ ਆਪਾਂ ਪਾਰਟੀ ਨੂੰ ਪਿਆਰ ਕਰਦੇ ਹਾਂ, ਅਸੀਂ ਚੰਗੀ ਆਵਾਜ਼ ਚੰਗੀ ਪਾਰਟੀ ਦੀ ਚੁੱਕਦੇ ਰਹਿਣਾ ਸਦਾ ਜੀ।
ਸਰ, ਤੁਸੀਂ ਜਿਹੜਾ ਕਿ ਹੁਣ ਤਰਨਤਾਰਨ ਦੇ ਵਿੱਚ ਇਹ ਤੁਹਾਨੂੰ ਪਤਾ ਕਿ ਮੁੱਦਿਆਂ ਦੀ ਗੱਲ ਹੋਣੀ ਆ, ਮੁੱਦਿਆਂ ਤੇ ਹੀ ਵੋਟ ਲੜਨੀ ਆ, ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਤੁਸੀਂ ਚਾਹ ਰਹੇ ਹੋ?
ਮੁੱਦੇ ਵੇਖੋ, ਸਾਡਾ ਜਿਹੜਾ ਮਿਸ਼ਨ ਆ ਜੀ, ਇਹ ਪਾਰਟੀ ਸਾਡੀ ਲੈ ਕੇ ਚੱਲੀ ਆ, ਕੁਛ ਮੇਰੇ ਪਰਸਨਲ ਸੋਚ ਵਿਚਾਰ ਵੀ ਇਹ ਆ ਵੀ ਜਿੱਥੇ ਗਰੀਬੀ ਜ਼ਿਆਦੀ ਹੋਵੇ, ਸਾਡਾ ਇਹ ਬਾਰਡਰ ਬੈਲਟ ਦਾ ਏਰੀਆ ਜੀ, ਇੱਥੇ ਲੋਕ ਬਹੁਤ ਗਰੀਬੀ ਦੀ ਰੇਸ਼ੀਓ 'ਤੇ ਜ਼ਿੰਦਗੀ ਜੀ ਰਹੇ ਆ।
ਦੂਜਾ ਨੰਬਰ ਇਹਨੂੰ ਨਸ਼ੇ ਨੇ ਮਾਰਿਆ, ਕਿਉਂਕਿ ਬਾਰਡਰ ਦੇ ਨਾਲ ਲੱਗਦਾ, ਉਧਰੋਂ ਫ੍ਰੀ ਸੁੱਟੀ ਜਾਂਦੇ ਪੈੜ ਤੇ ਲੋਕੀ ਚੁੱਕ ਚੁੱਕ ਵੇਚੀ ਜਾਂਦੇ ਆ, ਤੇ ਬੜੇ ਬੜੇ ਲੋਕ ਕਈ ਇੱਥੇ ਬਹੁਤ ਲੋਕੀ ਇਸ ਚੀਜ਼ ਨੂੰ ਮਤਲਬ ਆਪਦੇ ਨੂੰ ਤਰ ਗਏ ਗਿਣਦੇ ਵੀ ਅਸੀਂ ਤਰ ਗਏ ਹਾਂ, ਜਿਨ੍ਹਾਂ ਦੇ ਹੱਥਾਂ 'ਚ ਮੋਟੀਆਂ ਗੇਮਾਂ ਆ ਗਈਆਂ, ਉਹਨਾਂ ਖੇਡ ਲਈਆਂ। ਪਰ ਆਖਰ ਕਿਸੇ ਦਿਨ ਉਹ ਇੱਕ ਦਿਨ ਮਾੜਾ ਆਉਂਦਾ, ਉਹ ਆਪਣੇ ਬੱਚਿਆਂ ਤੇ ਆਪਣੇ ਪਰਿਵਾਰ ਤੇ ਇਹੋ ਜਿਹੀ ਚੀਜ਼ਾਂ ਪੈਂਦੀਆਂ ਵਾ। ਜਿਹੜਾ ਨਸ਼ੇ ਦਾ ਪੈਸਾ, ਮਾੜੇ ਕਾਰੋਬਾਰ ਦਾ ਪੈਸਾ, ਉਹ ਆਪਣੇ ਆਪ ਨੂੰ ਲੈ ਕੇ ਪੈਂਦਾ ਬੰਦੇ ਨੂੰ। ਇੱਕ ਦਿਨ ਮਹਿਸੂਸ ਜ਼ਰੂਰ ਕਰਦਾ ਬੰਦਾ ਕਿ ਮੈਂ ਵੱਡੀਆਂ ਗੱਡੀਆਂ ਰੱਖ ਲਈਆਂ, ਵੱਡੀਆਂ ਕੋਠੀਆਂ ਪਾ ਲਈਆਂ। ਇਹ ਰੱਬ ਦੇ ਘਰ ਨਿਆਂ ਵਾ, ਨੇਰ ਨਹੀਂ ਹੈਗਾ। ਇੱਕ ਦਿਨ ਉਹ ਬੰਦਾ ਜਿਹੜਾ ਲੋਕਾਂ ਦੇ ਘਰਾਂ ਦੇ ਬੇੜੇ ਗਰਕ ਕਰਦੇ ਆ ਨਸ਼ੇ ਵੇਚ ਵੇਚ ਕੇ, ਕਿਸੇ ਵੀ ਤਰੀਕੇ ਦੀ ਉਹ ਤਾਕਤ ਆਉਂਦੀ ਉਹਨੂੰ ਮਿਸਯੂਜ਼ ਕਰਦੇ ਆ, ਤੇ ਉਹਨਾਂ ਦਾ ਕਿਸੇ ਨਾ ਕਿਸੇ ਦਿਨ ਇੱਥੇ ਆਪਾਂ ਖੁਦ ਨਹੀਂ ਵੇਖਣ ਦੇ ਵੀ ਜਿਹੜਿਆਂ ਬੰਦਿਆਂ ਪਰਿਵਾਰਾਂ ਨੇ ਸੇਵਾ ਸੰਭਾਲ ਕੀਤੀ, ਉਹ ਬੜੀ ਮਹਾਰਾਜ ਦੀ ਕਿਰਪਾ ਨਾਲ ਉੱਚੀਆਂ ਪਦਵੀਆਂ ਤੇ ਪਹੁੰਚ ਗਏ। ਜਿਨ੍ਹਾਂ ਨੇ ਨਸ਼ੇ ਵੇਚ ਕੇ ਵਕਾਏ ਗੁੰਡਾਗਰਦੀਆਂ ਕੀਤੀਆਂ, ਅੱਜ ਇੱਥੇ ਰੁਲਦੇ ਫਿਰਦੇ ਵੇਖਣ ਦੇ ਅਸੀਂ। ਇਹ ਚੀਜ਼ਾਂ ਰੱਬ ਦੇ ਘਰ ਜਿਹੜਾ ਨਿਆਂ ਹੈਗਾ। ਤੇ ਅਸੀਂ ਤੇ ਬੜੀ ਸੋਚ ਇਹ ਲੈ ਕੇ ਚੱਲੇ ਆ, ਮੇਰੇ ਦਰ ਦੇ ਅੰਦਰ ਆ ਕਿ ਸਾਡੇ ਹਲਕੇ ਦੇ ਵਿੱਚ ਅਨਪੜ੍ਹਤਾ ਬਹੁਤ ਜ਼ਿਆਦੀ ਆ, ਗਰੀਬੀ ਬਹੁਤ ਜ਼ਿਆਦੀ ਆ। ਜੇ ਮੇਰੇ ਹੱਥ 'ਚ ਤਾਕਤ ਆਈ ਤੇ ਮੈਂ ਤੇ ਇਹਨਾਂ ਜ਼ਿਆਦਾ ਸਕੂਲਾਂ ਤੇ ਜ਼ੋਰ ਦਊਂਗਾ। ਕੋਈ ਜੇ ਮੈਂ ਡਿਮਾਂਡ ਕਰਿਆ ਕਰੂੰ, ਕੋਈ ਯੂਨੀਵਰਸਿਟੀ ਮੰਗ ਲੂੰ, ਕੋਈ ਕਾਲਜ ਮੰਗ ਲਿਆ ਕਰੂੰ। ਜਦੋਂ ਸਾਡੇ ਲੋਕਾਂ ਦੀ ਜਿਹੜੀ ਉਹ ਡਿਵੈਲਪਮੈਂਟ ਇਸ ਤਰੀਕੇ ਨਾਲ ਹੋਣੀ ਹੈ ਕਿ ਪੜ੍ਹਾਈ ਨਾਲ ਹੋਣੀ ਹੈ। ਜੇ ਅਸੀਂ ਮਾੜਾ ਮੋਟਾ ਕੋਈ ਜਾਅਲੀ ਚੀਜ਼ਾਂ ਬੋਲ ਕੇ ਕਰਾਂ ਰਾਜ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਥੋੜ੍ਹੇ ਸਮੇਂ ਲਈ ਹੁੰਦਾ ਵੀ ਡਾਇਲੌਗ ਜਾਅਲੀ ਛੱਡ ਤੇ ਤੇ ਚੱਲ ਗਏ। ਪਰ ਅੱਜ ਕੱਲ੍ਹ ਲੋਕ ਥੋੜ੍ਹਾ ਬਾਹਲਾ ਫਿਰ ਵੀ ਅੱਗੇ ਨਾਲੋਂ ਐਜੂਕੇਟਡ ਹੋ ਚੁੱਕੇ ਆ, ਉਹ ਇਸ ਚੀਜ਼ਾਂ ਨੂੰ ਜਾਣਦੇ ਆ। ਜੇ ਕਿਸੇ ਦਾ ਭਲਾ ਕਰਨਾ ਹੋਵੇ ਤੇ ਪੜ੍ਹਾਈ ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ ਜਾਂ ਮੈਡੀਕਲ ਸਹੂਲਤ, ਦੋ ਚੀਜ਼ਾਂ ਵਾ ਸਭ ਤੋਂ ਵੱਧ ਇਹਨਾਂ ਦੀ ਜ਼ਿਆਦਾ ਜ਼ਰੂਰਤ ਲੋਕਾਂ ਨੂੰ।
ਅਹ ਬਿਲਕੁਲ ਜੀ, ਤਰਨਤਾਰਨ ਦੇ ਵਿੱਚ ਇੱਕ ਵੇਖਣ ਨੂੰ ਮਿਲਦਾ ਫਾਟਕ ਦਾ, ਜੰਡਿਆਲਾ ਰੋਡ ਦਾ ਇੰਨਾ ਬੁਰਾ ਹਾਲਾਤ ਆ, ਗਰਮੀ ਸਰਦੀ ਸਾਰੇ ਲੋਕ ਦੁਖੀ ਨੇ। ਔਰ ਡੰਪ, ਕੂੜੇ ਵਾਲਾ ਡੰਪ, ਇੰਨਾ ਬੁਰਾ ਹਾਲਾਤ ਆ, ਉਹ ਘਰ ਵਾਲੇ ਅੱਜ ਵੀ ਦਵਾਈਆਂ ਖਾ ਕੇ ਸੌਂਦੇ ਨੇ ਤੇ ਬਿਮਾਰ ਪਏ ਹੋਏ ਨੇ। ਇਹ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਕਰੋਗੇ?
ਵੇਖੋ ਜੀ, ਇੱਥੇ ਬੜੇ ਲੀਡਰ ਆਏ ਤੇ ਬੜੇ ਵੋਟਾਂ ਲੈ ਕੇ ਤਰਨ ਤਾਰਨ ਦੇ ਚਲ ਗਏ। ਮੈਂ ਹੱਥ ਜੋੜ ਕੇ ਤੁਹਾਡੇ ਹੁੰਦਿਆਂ ਬੇਨਤੀ ਕਰਨ ਲੱਗਾ ਤੁਹਾਡੇ ਚੈਨਲ ਤੇ, ਮੈਂ ਵਾਅਦਾ ਕਰਦਾ ਤਰਨ ਤਾਰਨ ਦੇ ਹਲਕੇ ਦੀ ਜਨਤਾ ਨਾਲ, ਪੂਰੇ ਸ਼ਹਿਰ ਨਾਲ, ਇਹ ਸਾਡਾ ਪਵਿੱਤਰ ਧਰਤੀ ਆ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ ਸ਼ਹਿਰ ਦੀ। ਇੱਥੇ ਗੰਦਗੀ ਦਾ ਡੈਂਪ ਵਿੱਚ ਨਹੀਂ ਸੀ ਚਾਹੀਦਾ। ਇਹ ਅੱਜ ਤੋਂ ਕਿਤੇ ਸਾਲ ਬਾਅਦ, ਦਸ ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਇੱਥੋਂ ਚੁੱਕਿਆ ਜਾਣਾ ਚਾਹੀਦਾ ਸੀ। ਮੈਂ ਤਰਨ ਤਾਰਨ ਹਲਕੇ ਦੀ ਜਨਤਾ ਨਾਲ ਵਾਅਦਾ ਕਰਦਾ, ਤੁਹਾਡਾ ਭਰਾ ਗੁਰਦੇਵ ਸਿੰਘ ਸੰਧੂ ਸਮਾਜ ਸੇਵੀ, ਜੇ ਮੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਸੇਵਾ ਦਊਗਾ, ਮੈਂ ਭਾਵੇਂ ਪਰਸਨਲ ਜ਼ਮੀਨ ਖਰੀਦ ਕੇ ਪਾਸੇ ਦੇ ਦੇਵਾਂ ਕਮੇਟੀ ਘਰ ਨੂੰ। ਮੇਰੇ ਕੋਲ ਸੰਗਤ ਰਲੀ ਆ, ਜੋ ਮੈਂ ਕਹਿਣਾ ਮੇਰੀ ਸੰਗਤ ਮੇਰੇ ਗੁਰਮਤਿ ਜਾਂ ਮੰਨ ਲੈਂਦੇ ਆ। ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਰਜਵਾੜਾ, ਮੈਂ ਜ਼ਮੀਨ ਖਰੀਦੂੰ, ਨਹੀਂ। ਮੈਂ ਆਪਣੇ ਭਰਾਵਾਂ ਨਾਲ, ਆਪਣੇ ਸਾਥੀਆਂ ਨਾਲ, ਦੇਸ਼ ਵਿਦੇਸ਼ ਬੈਠਿਆਂ ਨਾਲ, ਸਾਰਿਆਂ ਨਾਲ ਸਲਾਹ ਕਰੂੰਗਾ, ਪਰ ਮੈਨੂੰ ਪਤਾ ਜੋ ਮੈਂ ਗੱਲ ਕਰ ਲੈਣਾ ਉਹ ਮੇਰੇ ਨਾਲ ਮੰਨ ਜਾਂਦੇ ਆ। ਮੈਂ ਵਾਅਦਾ ਤੁਹਾਡੇ ਨਾਲ ਆਪਦੀ ਟੀਮ ਵੱਲੋਂ ਇਹ ਕਰਦਾ ਕਿ ਇਹ ਜਿਹੜੀ ਜ਼ਮੀਨ ਇੱਥੇ ਜਿਹੜਾ ਕੂੜੇ ਦਾ ਢੇਰ ਲੱਗਾ, ਡੈਂਪ ਲੱਗਾ, ਤੇ ਅਸੀਂ ਭਾਵੇਂ ਪਰਸਨਲ ਜ਼ਮੀਨ ਲੈ ਕੇ ਦਈਏ, ਤਰਨ ਤਾਰਨ ਚੋਂ ਗੰਦ ਕੱਢਣ ਦਾ ਮੈਂ ਤੁਹਾਡਾ ਭਰਾ ਗੁਰਦੇਵ ਸਿੰਘ ਸੰਧੂ ਵਾਅਦਾ ਕਰਦਾ ਕਿ ਇੱਥੇ ਜੇ ਮੈਨੂੰ ਐਮ ਐਲ ਏ ਬਣਾਉਂਦੇ ਆ, ਇਹ ਡੈਂਪ ਆਉਣ ਵਾਲੇ ਮਹੀਨਿਆਂ 'ਚ ਮਹੀਨਿਆਂ 'ਚ ਚੁਕਾਵਾਂਗੇ, ਸਾਲਾਂ 'ਚ ਨਹੀਂ। ਛੇਆਂ ਮਹੀਨਿਆਂ, ਚੌਂ ਮਹੀਨਿਆਂ ਬਾਅਦ ਤੁਹਾਨੂੰ ਇਲੈਕਸ਼ਨ ਤੋਂ ਬਾਅਦ ਇਹ ਡੈਂਪ ਨਹੀਂ ਇੱਥੇ ਦਿਖੂਗਾ। ਇਹ ਮੇਰਾ ਵਾਅਦਾ ਤਰਨ ਤਾਰਨ ਹਲਕੇ ਨਾਲ।
ਬਿਲਕੁਲ ਜੀ, ਤੇ ਫਿਰ ਇਹਦਾ ਮਤਲਬ ਕਿ ਤੁਸੀਂ ਜਿਹੜਾ ਉਹ ਫਾਟਕ ਵਾ ਜੰਡਿਆਲਾ ਰੋਡ ਦਾ, ਉਹ ਉਹ ਵੀ ਫਿਰ ਤੁਸੀਂ ਆਪ ਹੀ ਕਰ ਦੋਗੇ?
ਨਹੀਂ, ਉਹ ਜਿਹੜਾ ਉਹ ਜਿਹੜੀ ਸੰਗਤ ਵਾ ਸਾਡੀ ਸ਼ਹਿਰ ਦੀ, ਉਹ ਹਰ ਵਾਰੀ ਜਦੋਂ ਰੁਕਦਾ ਕੰਮ ਤੇ ਉਹ ਜਦੋਂ ਵੱਧ ਬੰਦੇ ਕਮੈਂਟ ਕਰ ਦਿੰਦੇ ਆ ਜਾਂ ਤਾਕਤ ਵਾਲੇ ਬੰਦੇ ਕੋਲ ਉਸੇ ਵੇਲੇ ਜਾਂਦੇ ਮੌਕੇ ਤੇ ਕਿ ਇਹ ਸਾਡੀਆਂ ਦੁਕਾਨਾਂ ਬਰਬਾਦ ਹੋ ਜਾਣੀਆਂ, ਸਾਡਾ ਨੁਕਸਾਨ ਹੋ ਜਾਣਾ। ਇਸ ਚੀਜ਼ ਤੇ ਵੇਖੋ, ਮੈਂ ਮਿੰਟ 'ਚ ਜੇ ਮੈਂ ਉਹਦਾ ਕੂੜੇ ਦੇ ਡੈਂਪ ਬਾਰੇ ਤੁਹਾਨੂੰ ਕਹਿ ਦਿੱਤਾ, ਪਰ ਇਹ ਨਹੀਂ ਮੈਂ ਕਹਿ ਸਕਦਾ ਕਿਉਂਕਿ ਇਹ ਸਾਡੇ ਸ਼ਹਿਰ ਵਾਸੀਆਂ ਦਾ ਜਦੋਂ ਬੋਡੀ ਤੇ ਚੱਲਦਾ ਤੇ ਉਹ ਬੱਸ ਸਟੈਂਡ ਤੱਕ ਇਹ ਲੋਕਾਂ ਦਾ ਦੁਕਾਨਾਂ ਦਾ ਨੁਕਸਾਨ ਹੁੰਦਾ। ਇਸ ਕਰਕੇ ਮੈਂ ਉਸ ਚੀਜ਼ ਤੇ ਕੋਈ ਬਹੁਤ ਮੈਂ ਜ਼ਿਆਦਾ ਸਿਆਣਾ ਨਹੀਂ ਵੀ ਇੱਕਦਮ ਕਮੈਂਟ ਕਰ ਦੂੰਗਾ। ਉਹ ਮੈਂ ਸ਼ਹਿਰ ਵਾਸੀਆਂ ਨਾਲ, ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ, ਬਾਕੀ ਲੋਕਾਂ ਦੀ ਪ੍ਰੋਬਲਮ ਨੂੰ ਉੱਧਰਲੇ ਏਰੀਏ ਨੂੰ ਸਮਝਾਂਗੇ, ਫਿਰ ਆਪਾਂ ਕੋਈ ਬਹਿ ਕੇ ਸਾਂਝੇ ਥਾਂ ਦੀ ਸਲਾਹ ਕਰਾਂਗੇ।
ਸਰ, ਵੇਖਣ ਨੂੰ ਮਿਲਦਾ ਕਿ ਜ਼ਿਆਦਾਤਰ ਇਹ ਹੁਣ ਆ ਰਿਹਾ ਫਿਰੌਤੀ, ਫਰੌਤੀਆਂ ਦੀ ਡਿਮਾਂਡ ਬਹੁਤ ਜ਼ਿਆਦਾ ਹੋ ਗਈ ਆ। ਕਹਿੰਦੇ ਕਿ ਪਿਛਲਾ ਮਾਹੌਲ ਇਹਨੂੰ ਚੰਗਾ ਸੀ, ਆਹ ਮਾਹੌਲ ਜਿਹੜਾ ਵੇਖਣ ਨੂੰ ਮਿਲਦਾ ਇਹ ਖਤਰਾ ਪੈਦਾ ਹੋ ਗਿਆ ਫਿਰੌਤੀਆਂ ਤੇ ਫਿਰੌਤੀਆਂ।
ਵੇਖੋ ਜੀ, ਮੈਂ ਇਸ ਚੀਜ਼ ਤੇ ਵਿਸ਼ੇ ਤੇ ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ, ਟੌਪਿਕ ਮੇਰੇ ਸਾਹਮਣੇ ਲਿਆਂਦਾ। ਮੈਂ ਇਸ ਚੀਜ਼ ਤੇ ਵੀ ਇਹ ਗੱਲ ਕਰੂੰਗਾ ਵੀ ਜਿਸ ਏਰੀਏ ਦਾ ਰਾਜਾ ਜਾਂ ਵਜ਼ੀਰ ਉਹ ਕਾਇਮ ਹੋਵੇ ਤੇ ਰਾਖੀ ਪਬਲਿਕ ਦੀ ਰਾਖੀ ਕਰਨ ਲਈ ਇਹ ਚੁਣੇ ਜਾਂਦੇ ਸੀ ਬੰਦੇ ਉਦੋਂ, ਠੀਕ ਹੈ ਜੀ, ਵੀ ਆਹ ਸਾਡਾ ਰਾਜਾ ਤੇ ਪਬਲਿਕ ਘਰ ਹੀ ਸੁਖੀ ਸੌਂਦੀ ਹੁੰਦੀ ਸੀ। ਇਹ ਕੀ ਹੈ, ਅੱਜ ਦੇ ਵੋਟਾਂ ਪੈ ਕੇ ਰਾਜੇ ਬਣਦੇ ਆ। ਪਰ ਜੇ ਸਾਡਿਆਂ ਲੋਕਾਂ ਨੂੰ, ਸਾਡੇ ਹਲਕੇ ਦੇ ਲੋਕਾਂ ਨੂੰ ਇੱਥੇ ਗੈਂਗਸਟਰਾਂ ਨੇ ਸਤਾ ਛੱਡਣਾ, ਦੁਕਾਨਾਂ ਨਹੀਂ ਖੋਲ੍ਹਣ ਦੇਣੀਆਂ, ਸਕੂਲੀ ਬੱਚੇ ਨਹੀਂ ਘੱਲਣ ਦੇਣੇ, ਇੱਥੋਂ ਤੱਕ ਗੁਰਦੁਆਰਾ ਸਾਹਿਬ ਨਹੀਂ ਲੋਕੀ ਅੰਮ੍ਰਿਤ ਵੇਲੇ ਜਾ ਸਕਦੇ, ਉਹ ਧਮਕੀਆਂ ਆਈਆਂ, ਉਹ ਅੰਦਰ ਹੀ ਵੜੇ ਬੈਠੇ ਆ। ਪਰ ਜੇ ਮੈਨੂੰ ਮੇਰੇ ਹਲਕੇ ਨੇ ਤਾਕਤ ਦਿੱਤੀ, ਇੱਥੇ ਜ਼ਰੂਰਤ ਨਹੀਂ ਉਹ ਇਸ ਤਰ੍ਹਾਂ ਤਰ੍ਹਾਂ ਹਲਕੇ 'ਚ ਕੋਈ ਗੈਂਗਸਟਰ ਫੋਨ ਕਰੇ ਕਿਸੇ ਨੂੰ ਪੈਸੇ ਮੰਗਣ ਲਈ। ਇਹ ਮੇਰੀ ਗੁਰਦੇਵ ਸਿੰਘ ਸੰਧੂ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਨਾਮ ਲੈ ਕੇ ਉਹਦੇ ਚਰਨਾਂ 'ਚ ਬੇਨਤੀ ਕਰਕੇ ਇਹ ਕਹਿਣਾ, ਮੇਰਾ ਵਾਅਦਾ ਵਾ, ਤਰਨਤਾਰਨ ਹਲਕੇ 'ਚ ਕੋਈ ਫੋਨ ਕਰਨ ਲੱਗਿਆ ਡਰਿਆ ਕਰੂਗਾ ਵੀ ਤਰਨਤਾਰਨ ਹਲਕੇ 'ਚ ਅਸੀਂ ਫਿਰੌਤੀ ਮੰਗਣ ਲੱਗੇ ਆ। ਗੁਰਦੇਵ ਸਿੰਘ ਸੰਧੂ ਸਮਾਜ ਸੇਵੀ ਆ, ਜਾਨ ਦੇ ਸਕਦਾ ਇਹ ਦੁਨੀਆ, ਇਹ ਇਲਾਕੇ ਦੇ ਲੋਕਾਂ ਵਾਸਤੇ, ਇਸ ਹਲਕੇ ਵਾਸਤੇ। ਮੈਂ ਕਹਿੰਦਾ ਬਿਲਕੁਲ ਫਿਰੌਤੀਆਂ ਬੰਦ ਕਰਾ ਦਾਂਗੇ। ਮਤਲਬ ਲਈ ਕੋਈ ਨਹੀਂ, ਕਿਸੇ ਦੀ ਤਾਕਤ ਨਹੀਂ ਕਿ ਜਿਹੜੇ ਗੈਂਗਸਟਰ ਧਮਕੀਆਂ ਦਿੰਦੇ ਆ ਉਹਨਾਂ ਦੇ ਪਰਿਵਾਰ ਵੀ ਇੱਥੇ ਰਹਿੰਦੇ ਆ, ਉਹਨਾਂ ਦੇ ਪਰਿਵਾਰ ਕਿਤੇ ਸਾਰੇ ਆਕਾਸ਼ ਤੇ ਨਹੀਂ ਚੱਲ ਗਏ, ਕਿਸੇ ਦਾ ਪਰਿਵਾਰ ਮਾਰਨ ਦੀ ਧਮਕੀ ਦਿੰਦੇ ਆ ਨਾ। ਗੁਰਦੇਵ ਸਿੰਘ ਸੰਧੂ ਟੀਮ ਲੈ ਕੇ ਉਹਨਾਂ ਦੇ ਘਰ ਜਾ ਕੇ ਪੁੱਛਿਆ ਕਰੂਗਾ ਵੀ ਦੱਸ ਬਈ ਤੂੰ ਫਲਾਣੇ ਬੰਦੇ ਤੋਂ ਪੈਸੇ ਮੰਗੇ, ਪਰਿਵਾਰ ਮਾਰਨ ਦੀ ਧਮਕੀ ਦਿੱਤੀ, ਦੱਸੋ। ਪਰਿਵਾਰ ਨੂੰ ਪੁੱਛਾਂਗੇ ਜਾ ਕੇ ਵੀ ਤੁਹਾਡਾ ਕੀ ਹੋਣਾ ਚਾਹੀਦਾ ਦੱਸੋ। ਇਸ ਤਰ੍ਹਾਂ ਲੋਕ ਇਹ ਰੋਗ ਨਹੀਂ ਆਉਂਦੇ। ਜਿਹਨਾਂ ਛਿੱਤਰਾਂ ਨਾਲ ਮੰਨਣਾ, ਛਿੱਤਰਾਂ ਨਾਲ ਮੰਨਣਾ, ਪਰ ਰਾਜਾ ਜਿਹਨੂੰ ਰਾਜਾ ਜਾਂ ਵਜ਼ੀਰ ਜਨਤਾ ਬਣਾਉਂਦੀ ਨਾ, ਉਹਦਾ ਫਰਜ਼ ਹੁੰਦਾ ਕਿਸੇ ਦੀ ਆਵਾਜ਼ ਚੁੱਕਣੀ। ਤੇ ਲੋਕੀ ਤੇ ਖੁੱਡਾਂ 'ਚ ਵੜੇ ਫਿਰਦੇ ਜਦੋਂ ਧਮਕੀ ਆ ਜੇ। ਇਸ ਤਰ੍ਹਾਂ ਦਾ ਗੁਰਦੇਵ ਸਿੰਘ ਸੰਧੂ ਨਹੀਂ ਕੰਮ ਕਰੂਗਾ। ਮੈਂ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤਰਨਤਾਰਨ ਹਲਕੇ ਵਾਲੀ ਨੂੰ, ਇੱਕ ਵਾਰ ਮੈਨੂੰ ਰਾਜ ਤਾਜ ਦੇ ਕੇ ਵੇਖੋ। ਜੇ ਤਰਨਤਾਰਨ ਹਲਕੇ ਮੇਰੇ ਜਿੰਨੇ 'ਚ ਮੈਨੂੰ ਪਬਲਿਕ ਨੇ ਵੋਟ ਪਾ ਕੇ ਜਿਤਾਇਆ ਪ੍ਰੋਟੋਕਾਲ ਮੁਤਾਬਕ, ਉੱਥੇ ਕਿਸੇ ਨੂੰ ਕਾਲ ਫੋਨ ਆਊਗੀ ਧਮਕੀ ਦੀ ਤਾਂ ਉਹਦਾ ਜਵਾਬ ਦਿਓ ਗੁਰਦੇਵ ਸਿੰਘ ਸੰਧੂ ਹੋਊਗਾ।
ਬਿਲਕੁਲ ਜੀ। ਤੇ ਲਾਸਟ ਵਾ ਕਿ ਟਿਕਟ ਇਹਦੀ ਬੜੀ ਤਗੜੀ ਦੌੜ ਵਾ, ਤੇ ਕੀ ਲੱਗ ਰਿਹਾ ਕਿ ਹੁਣ ਟਿਕਟ ਬਾਰੇ ਦੱਸ ਦਿਓ, ਕਿਉਂਕਿ ਜਨਤਾ ਜਾਣਨਾ ਚਾਹੁੰਦੀ ਆ ਕਿ ਉਹ ਕਹਿੰਦਾ ਜਿੱਥੇ ਕੋਈ ਗੱਲ ਕਰਦਾ, ਕੋਈ ਕਹਿੰਦਾ ਮੈਨੂੰ ਮਿਲ ਗਈ, ਉਹ ਕਹਿੰਦਾ ਮੈਨੂੰ ਮਿਲ ਗਈ, ਉਹ ਕਹਿੰਦਾ ਮੈਨੂੰ ਮਿਲ ਗਈ। ਇਹਦੀ ਸੱਚਾਈ ਦੇ ਉੱਤੇ ਪਰਦਾ ਹਟਾਓ।
ਵੇਖੋ ਜੀ, ਜਿਹੜੀ ਟਿਕਟ ਵਾ ਨਾ ਜੀ, ਟਿਕਟ ਪਾਰਟੀ ਦਾ ਇੱਕ ਪ੍ਰੋਟੋਕਾਲ ਆ, ਜਿੰਨੇ ਦਿਨਾਂ ਤੱਕ ਉਹਨਾਂ ਦੇਣੀ ਆ ਕਰਨੀ ਟਿਕਟ, ਉਹ ਸਾਰਿਆਂ ਤੋਂ ਪਰਦੇ 'ਚ ਛੁਪਾ ਕੇ ਗੱਲ ਰੱਖੀ ਜਾਂਦੀ ਆ। ਟਿਕਟ ਐ ਨਿਕਲਣੀ ਆ ਜਿਵੇਂ ਇੱਕਦਮ ਕਿਸੇ ਦੀ ਕਿਸਮਤ ਪੁੜੀ ਨਿਕਲਦੀ, ਕਿਉਂਕਿ ਪਾਰਟੀਆਂ ਮੰਥਨ ਕਰਦੀਆਂ, ਸਾਰੀ ਬਣੀ ਸੋਚਦੀਆਂ ਵਿਚਾਰਦੀਆਂ, ਬਾਰ-ਬਾਰ ਜੇ ਕਿਸੇ ਤੇ ਸ਼ੰਕਾ ਪੈਂਦੀ ਉਹਨੂੰ ਫੇਰ ਦੁਬਾਰਾ ਰੀਚੈਕ ਕਰਾਉਂਦੀਆਂ ਵਾ। ਇਸ ਕਰਕੇ ਪਾਰਟੀਆਂ ਦਾ ਹੱਕ ਹੁੰਦਾ, ਕਿਉਂਕਿ ਪਾਰਟੀਆਂ ਦੀ ਰਿਸਪੈਕਟ ਇੱਜ਼ਤ ਬਹੁਤ ਉੱਚੀ, ਮਾਣ ਤੇ ਸ਼ਾਨ ਬਣਾਉਣਾ ਬੜਾ ਸੌਖੀ ਗੱਲ ਨਹੀਂ ਹੁੰਦੀ।
ਜਿਹੜੇ ਬੰਦੇ ਲੱਗੇ ਹੁੰਦੇ ਦੌੜ 'ਚ, ਉਹਨਾਂ ਦੇ ਹਰ ਕਿਸੇ ਨੇ ਆਖਣਾ ਮੇਰੇ ਹੱਥ 'ਚ ਆ ਜੇ ਟਿਕਟ, ਦੂਜੇ ਕਹਿਣਾ ਮੇਰੇ, ਉਹਨਾਂ ਦੀ ਦੌੜ ਵੱਖਰੀ ਚੀਜ਼, ਉਹਨਾਂ ਦੀ ਸੋਚ ਵੀ ਸਹੀ ਹੁੰਦੀ ਆ। ਪਰ ਮੈਨੂੰ ਇਸ ਚੀਜ਼ ਦਾ ਮਾਣ ਆ, ਮੇਰੇ ਹਲਕੇ ਵਾਲਿਆਂ ਦੀ ਆਵਾਜ਼ ਅਤੇ ਮੇਰੀ ਪਾਰਟੀ 'ਚ ਕੀਤੀ ਕਮਾਈ, ਇਹ ਕਿਤੇ ਨਹੀਂ ਜਾਂਦੀ। ਮੇਰੇ ਹੱਥ ਤੇ ਤਲੀ ਤੇ ਟਿਕਟ ਹੈਗੀ ਆ, ਜਿੱਤਾਂਗੇ, ਜਿੱਤ ਵੀ ਪੱਕੀ ਆ ਤੇ ਟਿਕਟ ਵੀ ਪੱਕੀ ਆ।
ਬਿਲਕੁਲ ਜੀ, ਇਹ ਸਨ ਗੁਰਦੇਵ ਸਿੰਘ ਸੰਧੂ, ਜਿਨ੍ਹਾਂ ਨੇ ਦੱਸਿਆ ਹੈ ਕਿ ਟਿਕਟ ਮੇਰੇ ਹੱਥਾਂ 'ਚ ਹੀ ਹੈ ਔਰ ਜਿੱਤ ਵੀ ਪੱਕੀ ਹੈ। ਔਰ ਦੂਸਰਾ ਡੰਪ ਦਾ ਮੁੱਦਾ, ਉਹ ਕਹਿੰਦੇ ਕਿ ਮਹੀਨਿਆਂ ਦੇ ਵਿੱਚ ਇਸ ਡੰਪ ਨੂੰ ਚੁਕਾ ਦਿੱਤਾ ਜਾਊਗਾ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਰਹੀ ਗੱਲ ਫਿਰੌਤੀਆਂ ਦੀ, ਤਾਂ ਉਹ ਕਹਿ ਰਹੇ ਨੇ ਖੁਦ ਕਿ ਮੈਂ ਇਹਨੂੰ ਜਿਤਾਓਗੇ ਤਾਂ ਮੈਂ ਉਸੇ ਵਕਤ ਤੁਰੰਤ ਕਾਰਵਾਈ ਖੁਦ ਕਰਾਂਗਾ, ਕਿਉਂਕਿ ਐਮ ਐਲ ਏ ਦਾ ਫਰਜ਼ ਵੀ ਬਣਦਾ ਹੈ, ਕਿਉਂਕਿ ਜਨਤਾ ਨੇ ਜਿਤਾਇਆ ਹੁੰਦਾ ਹੈ। ਅਗਰ ਜਨਤਾ ਆਪਣੀ ਸੋਹਣੀ ਨੀਂਦ ਸੋਣਾ ਚਾਹੁੰਦੀ ਹੈ ਤਾਂ ਗੁਰਦੇਵ ਸਿੰਘ ਸੰਧੂ ਨੂੰ ਇੱਕ ਵਾਰ ਅੱਗੇ ਲੈ ਕੇ ਆਓਗੇ ਤਾਂ ਤੁਸੀਂ ਇਸ ਚੀਜ਼ ਤੋਂ ਵੀ ਛੁਟਕਾਰਾ ਜਿਹੜਾ ਕਹਿੰਦੇ ਕਿ ਉਹ ਤੁਹਾਨੂੰ ਮਿਲ ਜਾਵੇਗਾ। ਪਰ ਟਿਕਟ ਦਾ ਸਮਾਂ ਕਿਹਨੂੰ ਮਿਲਦੀ ਹੈ, ਕਿਹਦੇ ਹੱਥ 'ਚ ਆਉਂਦੀ ਹੈ, ਇਹ ਤਾਂ ਹੁਣ ਸਰਕਾਰ ਖੁਦ ਕਰ ਸਕਦੀ ਹੈ, ਪਰ ਪਾਰਟੀਆਂ ਵੀ ਮੈਦਾਨ 'ਚ ਆਉਣਗੀਆਂ। ਇਹ ਦੇਖਾਂਗੇ ਕਿ ਮੁਕਾਬਲਾ ਕਿਸ ਨਾਲ ਜ਼ਿਆਦਾ ਹੁੰਦਾ ਔਰ ਕੌਣ ਬਾਜੀ ਮਾਰਦਾ ਹੈ। Vijay Kumar, Pro Channel two T V, Tarn Taran.